ਆ ਵੀਡੀਓ ਨੂੰ ਪੂਰੀ ਦੇਖਿਓ ਕਿਉਂਕਿ ਵੀਡੀਓ ਦੇ ਐਂਡ 'ਚ ਇੱਕ ਕਾਲ ਰਿਕਾਰਡਿੰਗ ਵੀ ਹੈਗੀ ਆ ਫੋਰ ਪ੍ਰੂਫਸ। ਹੈਲੋ।
ਹੈਲੋ।
ਕਿੱਦਾਂ ਮਾਰਾ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ। ਆ ਕੀ ਚੱਕਰ ਪੈ ਗਿਆ? ਮੈਂ ਵੀਡੀਓ ਦੇਖੀ।
ਇਹ ਚੱਕਰ ਏ ਉਹਦਾ ਕੁਲਵਿੰਦਰ ਮੁਫਰ ਨਹੀਂ ਜਿਹੜਾ ਸੁੱਖ ਰਤੀਏ ਦਾ ਖਾਸ,
ਹੂੰ ਹੂੰ
ਉਸੇ ਦੇ ਉਸੇ ਦੇ ਕੰਮ।
ਹਾਂਜੀ, ਕਿੱਦਾਂ ਸਾਰੇ, ਕੀ ਹਾਲ ਚਾਲ ਆ? ਹੋਪ ਸਾਰੇ ਨੇ ਵਧੀਆ ਤੇ ਠੀਕ ਠਾਕ ਹੋਣਗੇ। Welcome again to Karandutta Vines. ਅੱਜ ਦੀ ਵੀਡੀਓ ਭਾਵੇਂ ਥੋੜੀ ਛੋਟੀ ਹੋਊਗੀ, ਬਟ ਕੀ ਕਹਿੰਦੇ ਆ, ਐਨ ਮੌਕੇ ਤੇ ਇਨਫੋਰਮੇਸ਼ਨ ਆ, ਤਾਂ ਸੋਚਿਆ ਆਪਣਾ ਪੁਆਇੰਟ ਆਫ View ਤੇ ਕੁਝ ਗੱਲਾਂ ਵੀ ਸ਼ੇਅਰ ਕਰ ਲਈਏ। ਕਹਿੰਦੇ ਸੁੱਖ ਰਤੀ ਵਾਲਾ ਜਿਹੜਾ ਹੈ ਨਹੀਂ ਮੋਟਾ ਕੀਰਤ ਭਲਵਾਨ ਜੀ, ਛਿੱਲਤਾ ਕਿਸੇ ਨੇ, ਉਹ ਵੀ ਚੰਡੀਗੜ੍ਹ 'ਚ ਛਿੱਲਿਆ ਵੀ ਇਹ ਬੁਰੇ ਬੁਰੇ ਤਰੀਕੇ ਨਾਲ। ਕਹਿੰਦੇ ਕਿ ਹਰ ਜਗ੍ਹਾ ਤੋਂ ਪਾਟਾ ਪਿਆ ਆ। ਵੈਸੇ ਗੱਲ ਵੀ ਕਿਉਂ ਨਾ ਹੋਵੇ, ਜਦੋਂ ਇੰਨੀ ਅੱਤ ਚੱਕਣੀ ਆ ਉਦੋਂ ਛਿੱਤਰ ਤਾਂ ਬਣਦਾ ਹੀ ਆ। So without wasting your more time, ਮਿਲਦੇ ਆ ਵੀਡੀਓ ਵਿੱਚ।
ਪਤੰਦਰਿਆ, ਜ਼ਿਲ੍ਹਾ ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
ਵੀਡੀਓ ਦੇ ਵਿੱਚ ਅੱਗੇ ਜਾਣ ਤੋਂ ਪਹਿਲਾਂ ਅੱਜ ਗੱਲ ਕਰ ਲੈਂਦੇ ਹਾਂ ਆਪਾਂ ਆਪਣੇ ਸਪਾਂਸਰ ਦੇ, ਯਾਨੀ ਕਿ ਪਰੀ ਮੈਚ। ਪਰੀ ਮੈਚ ਇੰਡੀਆ ਦਾ ਨੰਬਰ ਇੱਕ ਗਲੋਬਲ ਗੇਮਿੰਗ ਪਲੇਟਫਾਰਮ ਆ। ਇੱਥੇ ਪੰਜ ਹਜ਼ਾਰ ਤੋਂ ਵੱਧ ਗੇਮਾਂ ਆ। ਅਸੀਂ ਤਾਂ ਵਿਹਲੇ ਬੈਠੇ ਤੇ ਗੇਮਾਂ ਗੇਮਾਂ ਖੇਡੀ ਤੇ ਐਂਡ ਵਿਨਿੰਗ ਵੀ ਹੁੰਦੀ ਆ ਇੱਥੋਂ। ਇੱਥੇ ਵੱਖਰੀਆਂ ਵੱਖਰੀਆਂ ਗੇਮਾਂ ਹੈਗੀਆਂ, ਜਿੱਦਾਂ ਕਿ ਐਵੀਏਟਰ, ਜਿੱਥੇ ਜਹਾਜ਼ ਉੱਪਰ ਜਾਂਦਾ ਆ ਤੇ ਪੈਸੇ ਬਣਦੇ ਆ। ਕ੍ਰਿਕਟ ਐਕਸ, ਜਿਹੜੇ ਕ੍ਰਿਕਟ ਲਵਰਸ ਹੈਗੇ ਉਹਨਾਂ ਲਈ ਹੈਗੀ। ਪਲਿੰਕੋ ਰਸ਼ ਹੈਗੀ, ਜਹਾਜ਼ ਜਿੱਦਾਂ ਕੋਈ ਬਾਲ ਜਿਹੜੀ ਸੈੱਲ ਨੂੰ ਹਿੱਟ ਕਰੂਗੀ ਤੁਹਾਡੀ ਵਿਨਿੰਗ ਬਣਦੀ ਆ। ਤੇ ਨਾਲ ਹੀ ਜੈਟ ਐਕਸ, ਜਿੰਨਾ ਉੱਪਰ ਜਹਾਜ਼ ਓਨੇ ਜ਼ਿਆਦਾ ਪੈਸੇ। ਹੋਰ ਤੁਹਾਨੂੰ ਕੀ ਚਾਹੀਦਾ ਆ? ਹੁਣ ਜਿੰਨੇ ਪੈਸੇ ਤੁਸੀਂ ਜਿੱਤੇ ਆ, ਵਿਡਰਾਲ ਵੀ ਬੜੇ ਈਜ਼ੀਲੀ ਤੇ ਫਾਸਟੈਸਟ ਹੋ ਸਕਦੇ ਆ and wide range of method ਹੈਗੇ ਪੇਮੈਂਟ ਕਰਨ ਦੇ ਕਿ ਆਪਾਂ ਕਿੱਥੋਂ ਕਿੱਥੋਂ ਪੇਮੈਂਟ ਕਰ ਸਕਦੇ ਆ। ਦੋ ਸੌ ਰੁਪਇਆ ਸਿਰਫ ਐਂਟਰੀ ਆ। ਇੰਨਾ ਸਭ ਹੋਣ ਦੇ ਬਾਅਦ ਵੀ ਹੋਰ ਕੀ ਲੱਭਦੇ ਪਏ ਹੋ? ਬਾਕੀ ਇਹਨਾਂ ਦਾ ਲਿੰਕ ਮੈਂ ਦਿੱਤਾ ਨੀਚੇ ਕਮੈਂਟ 'ਚ ਪਿੰਨ ਕੀਤਾ ਹੋਇਆ, ਜਾ ਕੇ ਰਜਿਸਟ੍ਰੇਸ਼ਨ ਕਰੋ। ਅਗਰ ਪਹਿਲੀ ਰਜਿਸਟ੍ਰੇਸ਼ਨ ਕਰੋਗੇ ਤਾਂ ਇੱਕ ਲੱਖ ਪੰਜ ਹਜ਼ਾਰ ਤੁਹਾਨੂੰ ਬੋਨਸ ਵੀ ਮਿਲ ਸਕਦਾ ਆ। ਵਿਹਲੇ ਬੈਠੇ ਇੰਜੋਏ ਕਰੋ, ਵੀਡੀਓ ਦੇਖੋ, ਨਾਲੇ ਰਜਿਸਟਰ ਕਰੋ ਔਨ ਪਾਰੀ ਮੈਚ। ਇੰਜੋਏ।
ਫਾਈਨਲੀ ਜੱਟ ਨੂੰ ਪਸੰਦ ਆਈ ਕੋਈ ਮੇਰਾ ਸਾਂਭ ਲਈ ਤੂੰ ਦਿਲ ਭਾਵੇਂ ਸਾਂਭੇ ਨਾ ਰਸੋਈ।
ਜਿਹਨੂੰ ਕਹੀਏ ਨਾ ਮੇਰਾ ਸਾਂਭ ਲੈ ਤੂੰ ਦਿਲ ਮੈਨੂੰ ਸਾਂਭੇ ਨਾ ਰਸੋਈ ਦਾ ਭਰਾ ਉਹਦੇ ਬਾਰੇ ਕਹੀ ਜਾਂਦਾ, ਮਨਜੀਤ ਨੇ ਕਟਾਇਆ ਕਹਿੰਦਾ। ਚਲੋ ਇਹ ਗੱਲਾਂ ਬਾਅਦ ਦੀਆਂ ਨੇ। ਇਹ ਅਗਰ ਕਿਸੇ ਨੂੰ ਲੱਗੇ ਨਾ ਮੈਂ ਕੁਝ ਗਲਤ ਬੋਲ ਰਿਹਾ ਜਾਂ ਮੈਂ ਕਿਸੇ ਦਾ ਬਿਨਾਂ ਗੱਲ ਤੋਂ ਥੰਬਨੇਲ 'ਚ ਫੋਟੋ ਜਾਂ ਐਵੇਂ ਨਾਮ ਲਾਤਾ, ਮੇਰਾ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਦੇ ਵਿੱਚ ਕਿ ਹਾਂ ਕਿ ਮੈਂ ਖੁਦ ਆਪਣਾ ਸੀ I D ਮੈਂ ਨਾ। ਰਾਤ ਕਿੰਨਾ ਟਾਈਮ ਹੋਇਆ, ਦੋ ਵਜੇ ਚੱਲੇ ਆ, ਇੰਨਾ ਦਿਮਾਗ ਨਹੀਂ ਰੱਖਦਾ, ਤਾਂ ਫਿਰ ਮੈਂ ਕਾਲ ਰਿਕਾਰਡਿੰਗ ਹੀ ਕਰ ਲਈ, ਉਹ ਸੁਣ ਲਿਓ। ਮੈਂ ਵੀਡੀਓ ਦੇ ਐਂਡ 'ਚੋਂ ਵੀ ਲਾ ਦੂੰਗਾ, ਫਿਰ ਤੁਹਾਨੂੰ ਪਤਾ ਲੱਗ ਜਾਣਾ ਗੱਲ ਹੋਈ ਕੀ ਆ, ਚੱਕਰ ਕੀ ਆ।
ਮੇਰੇ ਸ਼ਹਿਰ ਜੇ ਤੇਰੀ ਖੈਰ ਹੋ ਜੇ, ਹਾਏ ਕਿੰਨਾ।
ਸਾਲਿਓ ਗਾਣਾ ਲਾਣਾ ਚਾਹੀਦਾ ਸੀ ਵੀਰ ਨਾਲ ਭੈਣ ਵੀ ਹੋਵੇ। ਇੱਕ ਦੇਖੋ, ਇੱਕ ਗੱਲ ਕਵਾਂ ਆ, ਪਹਿਲਾਂ ਆ ਮੀਮ ਤੁਹਾਡੇ ਲਈ।
थूक के चाटना किसे कहते हैं, वो आज पूरे देश ने देख लिया।
ਕਿਹੜਾ ਬੋਡੀ ਪਾਰਟ ਸੀ ਮਨਜੀਤ ਦਾ ਜਿਹੜਾ ਮੋਟੇ ਨੇ ਨਹੀਂ ਗਿਣਾਇਆ ਜਾਂ ਜਿਹੜਾ ਮੋਟੇ ਨੇ ਨਹੀਂ ਹੱਸਿਆ? ਹਰ ਚੀਜ਼ ਦੇ ਉੱਪਰ ਕਿ ਹਾਂ ਇਹ ਇਦਾਂ ਕਰਦੀ, ਉੱਦਾਂ ਕਰਦੀ।
ਉਹ ਤੇਰੇ ਵਰਗੀਆਂ ਨਾਈਟਾਂ ਤੇ ਮੈਂ ਪਤਾ ਨਹੀਂ ਦਿਨ ਚ ਵੀਹ ਖਰੀਦ ਸਕਦਾ।
ਮੋਟੇ ਦੀ ਕਿਹੜੀ ਇਹੀ ਖਾਨਦਾਨ ਦੀ ਕੋਈ ਸ਼ੈ ਸੀ ਜਿਹੜੀ ਮਨਜੀਤ ਨੇ ਨਹੀਂ ਛੱਡੀ? ਮਾਂ ਭੈਣ ਸਭ ਇੱਕ ਕਰ ਛੱਡੀ। ਐਂਡ 'ਚ ਹੁਣ ਬੈਠੇ ਆ ਵੀਰ ਨਾਲ ਭੈਣ ਵੀ ਹੋਵੇ ਰੱਖ ਕੇ ਮੋਢੇ ਤੇ ਹੱਥ। ਮੈਨੂੰ ਇਹ ਗੱਲ ਦੱਸੋ, ਕੋਈ ਦੀਨਮਾਨ ਕੋਈ ਮਜ਼ਹਬ ਹੈ ਕੁਛ?
ਕੁੱਤੀ ਚੋਰਾਂ ਨਾਲ ਰਲ ਜੇ ਨਾ ਉਦੋਂ ਫਿਰ ਕੀ ਕੁੱਤੀ ਨੂੰ ਕੁਝ ਕਹਿਣਾ ਨਹੀਂ ਚਾਹੀਦਾ।
ਤੇ
Oh my God, come on baby.
ਕੁਛ ਸੋਚਿਆ ਕਿ ਹਾਂ ਲੱਤੀ ਚੜੀ, ਛੱਡੋ, ਬਿਨਾਂ ਸਟੈਂਡ ਤੋਂ ਸਾਈਕਲ ਵੀ ਹੋ ਸਕਦਾ, ਉਹਨੂੰ ਵੀ ਕੰਧ ਨਾਲ ਖੜਾ ਕਰ ਦਈਏ, ਗੰਦ ਨਾਲ ਨਹੀਂ। ਬਾਕੀ ਜਦੋਂ ਮੈਂ ਆਹ ਵੀਡੀਓ ਦੇਖੀ ਸੀ, ਮੈਂ ਕਿਹਾ ਲੈ ਲੱਗਦਾ ਦੋਨੋਂ ਮਿਲ ਕੇ ਨਾ SUKH RATIA ਉੱਪਰ ਲੱਗਦਾ ਹੁਣ ਚੱਕਰ ਪਾਉਗੇ ਕਿ ਹਾਂ ਨਹੀਂ ਇਹ SUKH RATIA ਦੇ ਭੇਦ ਖੋਲੂਗਾ, ਫੇਰ ਇਹਨਾਂ ਬਾਰੇ ਮਨਜੀਤ ਵੀ ਬੋਲੂਗੀ, ਇਹ ਵੀ ਬੋਲੂਗਾ। ਪਰ ਗੱਲ ਵੱਖਰੀ ਹੋ ਗਈ। ਕਹਿੰਦੇ SUKH RATIA ਤੇ ਮਨਜੀਤ ਨੇ ਮਿਲ ਕੇ ਮੋਟੇ ਦੀ ਗੇਮ ਪਵਾਤੀ ਆ। ਇਹ ਮੋਟੇ ਦੇ ਭਰਾ ਦਾ ਕਹਿਣਾ ਆ। ਹੂੰ ਨਿਕਲਦੇ ਚੰਗਾੜੇ। ਵੈਸੇ ਜੇ ਹਿਸਾਬ ਨਾਲ ਗਾਲਾਂ ਕੱਢਦਾ ਸੀਗਾ, ਤੇਰੀ ਮਾਂ ਨੂੰ ਇਹ ਕਰ ਦੂੰਗਾ, ਤੁਹਾਡੀ ਭੈਣ ਨੂੰ ਇਹ ਕਰ ਦੂੰਗਾ, ਜਿਹੜੇ ਕਮੈਂਟ ਕਰਦੇ ਕਿ ਲਾਈਵ ਚ ਆਉਂਦੇ ਸੀ, ਲੋਕਾਂ ਨੇ ਇਹ, ਲੋਕਾਂ ਨੇ ਉਹ, ਕਈਆਂ ਨੂੰ ਰਵਾਇਆ, ਕਈਆਂ ਦੇ ਪੈਸੇ ਖਾਦੇ, ਹੱਸ ਕੇ ਪੰਦਰਾਂ ਲੱਖ ਖਾਦਾ, ਕਹਿੰਦਾ ਖਾ ਕੇ ਦਿਖਾ ਦਿਓ ਇਦਾਂ। ਨਿਕਲਿਆ ਕਿ ਨਹੀਂ? ਵਿਆਜ ਰਹਿ ਗਿਆ ਕਿ ਉਹ ਵੀ ਕੱਢਤਾ ਨਾਲ ਹੀ? ਵਿਆਜ 'ਚ ਵਿਚਾਰਾ ਨਾਲ ਦਾ ਰਗੜਿਆ ਗਿਆ, ਛੇ ਟਾਂਕੇ ਕਹਿੰਦੇ ਉਹਦੀ ਬੱਖੀ 'ਚ ਲੱਗੇ ਆ। ਹੋਇਆ ਤਾਂ ਮਾੜਾ ਵੈਸੇ ਕਿ ਐਡਾ ਕੁੱਟਣਾ ਨਹੀਂ ਚਾਹੀਦਾ ਸੀ, ਪਰ ਫੇਰ ਵੀ ਐਨੀਆਂ ਕੁ ਤਾਂ ਬਣਦੀਆਂ ਕਿ ਹਾਂ ਸੋਸ਼ਲ ਮੀਡੀਆ ਲੋਕਾਂ ਦੇ ਘਰ ਦੇ ਵੀ ਚਲਾਉਂਦੇ ਆ, ਉੱਥੇ ਮਾਂ ਭੈਣ ਮਾਂ ਭੈਣ ਰੋਜ਼ ਨਿੱਤ ਆ ਕੇ ਲੱਗ ਜਾਣਾ, ਕਦੀ ਇਹ ਕਦੀ ਉਹ। ਕੀ ਕਹਿੰਦਾ ਸੀ ਪਹਿਲਾਂ, ਇਹ ਪੰਜਾਬ ਆ, ਕਹਿੰਦਾ ਪੰਜਾਬ, ਪੰਜਾਬ 'ਚ ਛਿੱਤਰ ਪਏ ਫੇ। ਮੈਨੂੰ ਇਹ ਹੈਰਾਨੀ ਨਹੀਂ ਹੋ ਰਹੀ ਕਿ ਮੋਟੇ ਦੇ ਕੁੱਟ ਪੈ ਰਹੀ ਆ, ਹੈਰਾਨੀ ਇਸ ਗੱਲ ਤੋਂ ਹੋ ਰਹੀ ਆ ਮੋਟੇ ਨੂੰ ਕੁੱਟਣ ਨੂੰ ਵੀ ਸੱਤ ਬੰਦੇ ਆਏ ਆ। ਬਾਈ ਕੋਈ ਹੋਰ ਟਾਈਮ ਟੂਮ ਲੱਭ ਲੈਣਾ ਸੀ ਵਿਹਲਾ, ਕੋਈ ਘੁੰਮ ਫਿਰ ਆਉਣਾ ਸੀ ਜਾਂ ਇੱਕ ਅੱਧਾ ਇੰਜੋਇਮੈਂਟ ਹੀ ਕਰਿਆ ਤੇ ਸੱਤ ਬੰਦੇ ਔਖਾ ਬਈ। ਉਹਦੇ ਨਾਲ ਗੱਲ ਵੀ ਕਰ ਲੈਂਦੇ ਆ ਸਿਧਾਂਤਾਂ ਦੀ ਕਿ ਹਾਂ ਕਈ ਕਹੋਗੇ ਯਾਰ ਇਦਾਂ ਨਹੀਂ ਕੁੱਟਣਾ ਚਾਹੀਦਾ, ਪੁਲਿਸ ਕੇਸ। ਉਦੋਂ ਵੀ ਪੁਲਿਸ ਕੇਸ ਹੋ ਸਕਦਾ ਸੀ ਜਦੋਂ ਇਹਨੂੰ ਪਹਿਲੀ ਵਾਰ ਫੜਿਆ ਗਿਆ, ਉਦੋਂ ਵੀ ਪੁਲਿਸ ਕੇਸ ਹੋ ਸਕਦਾ ਸੀ ਜਦੋਂ ਇਹ ਕਹਿੰਦਾ ਕਿ ਮੈਂ ਖੁਦ ਪੁਲਿਸ ਕੋ ਗਿਆ। ਕਿਸੇ ਨੇ ਕੋਈ ਠੱਗੀ ਠੋਰੀ ਤਾਂ ਕਰਾਇਆ ਹੀ ਨਹੀਂ, ਕੁਛ ਕਰਾਇਆ ਨਹੀਂ, ਰੋਣਾ ਸਭ ਦਾ ਸੀ, ਸਾਡੇ ਪੈਸੇ ਖਾਦੇ। ਇਹਨਾਂ ਦੀ ਚਤਰਾਈਆਂ ਹੁੰਦੀਆਂ ਸੀ ਕਿ ਹਾਂ ਅਸੀਂ ਕਰ ਲਿਆ, ਜੋ ਕਰਨਾ ਕਰ ਲਓ। ਫਿਰ ਕਿਸੇ ਨੂੰ ਤਾਂ ਕੁਛ ਕਰਨਾ ਹੀ ਪੈਣਾ ਸੀ। ਇਹਨੂੰ ਸਿੰਘਾਂ ਨੇ ਸਮਝਾ ਕੇ ਦੇ ਲਿਆ, ਇਹਨੂੰ ਲੋਕਾਂ ਨੇ ਸਮਝਾ ਕੇ ਦੇ ਲਿਆ। ਇਹਨੂੰ ਮੈਂ ਵੀ ਕਈ ਵਾਰੀ ਮੈਸੇਜ ਮੂਸੇਜ ਫੋਨ 'ਤੇ ਗੱਲ ਕੀਤੀ ਆ, ਫੋਨ 'ਤੇ ਸਹੀ ਹੋ ਜਾਂਦਾ, ਅਗਲੇ ਦਿਨ ਫੇਰ ਲਾਈਵ ਆ ਗਏ, ਮੈਂ ਐਂ ਕਰ ਦੂੰ, ਮੈਂ ਉਹ ਕਰ- ਹੋ ਗਿਆ। ਹੁਣ ਨਹੀਂ ਮੇਰੇ ਹਿਸਾਬ ਨਾਲ ਬੋਲਦਾ, ਹੁਣ ਬੋਲੂੰਗਾ ਇੰਟਰਵਿਊ ਦੇ ਵਿੱਚ ਫੇਰ ਗਲਤ ਹੋਇਆ ਜੀ, ਛੇ ਜਣਿਆਂ ਦੇ ਕੁੱਟਿਆ, ਇਕੱਲਾ ਹੁੰਦਾ ਤੇ ਮੈਂ ਦੇਖ ਲੈਂਦਾ, ਇਹਨੇ ਫੇਰ ਛਿੱਤਰ ਖਾ ਲੈਣੇ ਉਹ ਗੱਲਾਂ ਤੋਂ। ਬਾਕੀ ਜਿਹੜੀ ਰਹੀ ਗੱਲ SUKH RATIA ਤੇ ਮਨਜੀਤ ਵਾਲੀ, ਆਪਣਾ ਪੱਖ ਰੱਖਣ ਨੂੰ ਅਸੀਂ ਮੋਟੇ ਦੇ ਭਰਾ ਨੂੰ ਗੱਲ ਕੀਤੀ ਕਿ ਹਾਂ ਕੀ ਚੱਕਰ ਹੋਇਆ, ਤੇ ਬਾਈ ਨੇ ਗੱਲ ਸ਼ੇਅਰ ਕੀਤੀ ਆ, ਆਹ ਸੁਣ ਲਓ ਹੁਣ ਸਾਰੀ ਰਿਕਾਰਡਿੰਗ, ਤਾਂ ਫੇਰ ਬਾਕੀ ਤੁਹਾਨੂੰ ਪਤਾ ਹੀ ਆ ਕੌਣ ਸਹੀ ਆ ਕੌਣ ਗਲਤ ਆ। ਕਮੈਂਟਾਂ 'ਚ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹੈਲੋ,
ਹੈਲੋ।
ਕਿੱਦਾਂ ਮਾਰਾ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ। ਆ ਕੀ ਚੱਕਰ ਪੈ ਗਿਆ? ਮੈਂ ਵੀਡੀਓ ਦੇਖੀ।
ਇਹ ਚੱਕਰ ਏ ਉਹਦਾ ਕੁਲਵਿੰਦਰ ਮੁਫਰ ਨੀ ਜਿਹੜਾ SUKH RATIA ਦਾ ਖਾਸ,
ਹੂੰ ਹੂੰ
ਉਸੇ ਦੇ ਉਸੇ ਦੇ ਕੰਮ।
ਪਰ SUKH RATIA ਨਾਲ ਗੱਲ ਸੋਲਵ ਨਹੀਂ ਹੋ ਗਈ?
ਗੱਲ ਨੀ ਸੋਲਵ ਹੋਈ, ਇਹ ਫਿਰ ਪੈਸੇ ਮੰਗਦਾ ਸੀ ਇਹ ਤੋਂ। ਇਹਨੂੰ ਕਹਿੰਦਾ ਸੀ ਦੋ ਲੱਖ ਰੁਪਈਆ ਚਾਹੀਦਾ ਤੇ ਦੇ ਇਹ।
ਹੂੰ ਹੂੰ
ਤੇ ਇਹ ਕਹਿੰਦਾ ਵੀ ਮੇਰੇ ਕੋਲ ਤੇ ਅਜੇ ਆਪਦਾ ਨਾ ਫੋਨ ਨਾ ਸੈਟਿੰਗ ਨਾ ਕੁਛ ਨੀ, ਮੇਰੇ ਕੋਲ ਨੀ ਹੈਗੇ ਕਹਿੰਦਾ।
ਹੂੰ
ਤੇ ਇਹਨੂੰ ਪਤਾ ਨੀ ਗਾਲਾਂ ਗੂਲਾਂ ਕੱਢਣ ਡਿਆ ਪਿਆ। ਇਹਨੇ ਵੀ ਕੱਢ ਲਈਆਂ ਅੱਗੋਂ ਗਾਲਾਂ।
ਹੂੰ ਹੂੰ
ਤੇ ਇਸੇ ਚੱਕਰ 'ਚ ਹੀ।
ਤੇ ਉਹਨਾਂ ਨੂੰ ਲੋਕੇਸ਼ਨ ਕਿਹਨੇ ਦੱਸੀ?
ਤੇ ਭਾਈ ਨਾ ਹੈਂ?
ਉਹਨਾਂ ਨੂੰ ਦੱਸਿਆ ਕਿਹਨੇ ਕਿ ਇੱਥੇ ਆ ਇਹ?
ਇਹਨਾਂ ਨੂੰ ਉਹਨਾਂ ਨੂੰ ਦੱਸਿਆ ਮਨਜੀਤ ਨੇ।
ਇਹ ਤਾਂ ਕਹਿੰਦਾ ਯਾਰੀ ਪੈ ਗਈ।
ਮਨਜੀਤ ਨੇ ਏਦਾਂ, ਮੈਂ ਤੈਨੂੰ ਦੱਸਾਂ, ਯਾਰੀ ਨਹੀਂ ਪਈ, ਮੈਂ ਤੈਨੂੰ ਦੱਸਦਾ ਕੀ ਕੀ ਚੱਕਰ ਚਲਾਇਆ ਉਹਨਾਂ।
ਹੂੰ।
ਉਹ ਜਿੱਥੇ ਅਸੀਂ ਰਹਿੰਦੇ ਹਾਂ ਨਾ, ਉਹ ਜਿਹੜਾ ਜਿਹਦੇ ਫਲੈਟ ਆ ਨਾ, ਮੰਨ ਲਾ ਜਿਵੇਂ ਓਨਰ ਉਹਦੇ ਆਪਦੇ ਪੀਜੀ ਜਿਹਦੇ ਜਿਵੇਂ ਫਲੈਟ ਜਿਹਦੇ, ਉਹਨੂੰ ਕਿਤੇ ਜਾਣਦੀ ਸੀ ਪਹਿਲਾਂ।
ਹੂੰ। ਅੱਛਾ ਅੱਛਾ। ਹਾਂ।
ਤੇ ਉਹਨਾਂ ਫੁੱਲ ਪਲਾਨ ਉਦੋਂ ਪਹਿਲਾਂ ਬਣਾਇਆ ਵੀ ਉਹ ਉਹਨੇ ਜ਼ਿਆਦਾ ਫੋਨ ਉਹਨੂੰ ਲਾਏ ਉਹ ਵੀਰ ਨੂੰ, ਇਹ ਮੈਂ ਗੱਲ ਕਰਨੀ ਆ, ਮੈਨੂੰ ਇਸ ਤਰ੍ਹਾਂ ਧਮਕੀਆਂ ਦਿੰਦਾ ਮੁਫਰ, ਤੇ ਤੁਸੀਂ ਕੋਈ ਹੱਲ ਕਰਾਓ, ਮੈਂ ਆਉਣੀ ਤੁਹਾਡੇ ਕੋਲ, ਮੈਂ ਆਉਣਾ ਵਾ।
ਹੂੰ।
ਠੀਕ ਆ।
ਹੂੰ ਹੂੰ।
ਉਹਨੂੰ ਪਤਾ ਸੀ ਨਾ ਵੀ ਅਸੀਂ ਇਹ ਲਾਈਵ ਹੋਏ ਸੀ, ਇਹ ਉਹਦੇ ਨਾਲ ਲਾਈਵ ਹੋਏ, ਉਹ ਵੀਡੀਓ ਪਾਈਆਂ ਉਹਦੇ ਨਾਲ ਵੀਰ ਨਾਲ ਹਨਾ।
ਹੂੰ।
ਉਹਨੂੰ ਇਹ ਪਤਾ ਲੱਗ ਪਿਆ ਇਹਦੇ ਕੋਲ ਆ। ਸਿੱਧੀ ਲੋਕੇਸ਼ਨ ਤੇ ਪਤਾ ਨਹੀਂ, ਅਸੀਂ ਸਿੱਧੀ ਲੋਕੇਸ਼ਨ ਤੇ ਦੱਸਦੇ ਨਹੀਂ ਆ, ਅਸੀਂ ਕਹਿ ਦਿੰਦੇ ਹਾਂ ਅਸੀਂ ਇੱਧਰ ਆ, ਇੱਧਰ ਆ ਹਨਾ।
ਹਾਂ। ਹੂੰ। ਹੂੰ।
ਉਹਨੇ ਉਹਦੇ ਜਰੀਏ ਜਦੋਂ ਇੱਥੇ ਪਹੁੰਚੀ ਸਿੱਧਾ, ਇਹਨੇ ਵੇਖ ਲਿਆ ਇੱਥੇ ਹੀ ਆਏ। ਅਸੀਂ ਉਦੋਂ ਫਿਰ ਘੇਰੀ ਜਦੋਂ ਆ ਹੀ ਗਈ, ਫਿਰ ਹੁਣ ਆਪਾਂ ਵੀ ਕੀ ਆਖੀਏ ਅਗਲੇ ਨੂੰ ਹਨਾ।
ਹੂੰ।
ਤੇ ਆ ਕੇ ਕਹਿੰਦੀ ਚੱਲ ਵੀਡੀਓ ਵੂਡੀਓ ਬਣਾ ਲਈਏ ਆਪਾਂ ਇਸ ਤਰ੍ਹਾਂ ਹਨਾ, ਜੋ ਵੀ ਆ।
ਹੂੰ ਹੂੰ।
ਵੀਡੀਓ ਵੀਡੀਓ ਨੇ ਤਾਂ ਬਣਵਾਈਆਂ ਵੀ ਲੱਗੇ ਵੀ ਮੈਂ ਇਹਨਾਂ ਨਾਲ ਆ।
ਅੱਛਾ।
ਉਹਨੇ ਆਪ ਬਣਵਾਈਆਂ, ਇਸ ਕਰਕੇ ਪਵਾਈਆਂ ਵਾ। ਪੂਰੇ ਐ ਜਿਹਨੂੰ ਕਹਿੰਦੇ ਨਾ ਮਾਸਟਰ ਮਾਈਂਡ ਵਾਲਾ ਕੰਮ ਕਰਕੇ ਉਹਨਾਂ, ਠੀਕ ਹੈ, ਗੇਮ ਪਾ ਗਏ ਆ।
ਮੈਂ ਕਿਹਾ ਸ਼ਾਇਦ ਉਹ ਗੇਮ ਪਾ ਗਏ ਮਤਲਬ। ਕਿੱਦਾਂ ਉਹ ਕਿੱਥੇ ਲੱਗੀ ਲੁੱਗੀ ਉਹਦੇ?
ਲੱਗੀ ਤੇ ਵਾਹਵਾ ਆਏ, ਤੈਨੂੰ ਫੋਟੋਆਂ ਭੇਜੂੰਗਾ। ਲੱਗੀ ਤੇ ਸਮਝ ਰੱਬ ਵੱਲੋਂ ਬਚ ਗਿਆ, ਜੇ ਕੋਈ ਚੰਗਾ ਕੰਮ ਕੀਤਾ ਤੇ ਬਚਾ ਗਿਆ ਰੱਬ।
ਇਕੱਲਾ ਹੀ ਸੀਗਾ?
ਕੱਲਾ ਮੈਂ ਹਾਂ ਮਾਮਾ, ਛਡਾਉਣ ਛਡਾਉਣ ਦੇ ਅੱਗੇ ਇੱਕ ਨੂੰ ਇੱਕ ਵਾਲੇ ਬੰਨੇ ਹੁੰਦਾ, ਦੂਜਾ ਮੇਰੀ ਵੱਖੀ ਚ ਲੰਗੀ, ਛੇ ਟੈਂਕੇ ਲੱਗੇ ਆ।
ਉਹ ਭੈਣ ਚੋ।
ਹਾਂ, ਮੇਰੇ ਛੇ ਲੱਗੇ ਆ ਭਾਜੀ ਉਹਨਾਂ ਦੇ, ਤੇ ਹੁਣ ਕੀ ਦੱਸਾਂ, ਛੇ ਉਤਲੀ ਬਾਂਹ ਤੇ ਆ, ਛੇ ਗੁੱਟ ਤੇ ਆ, ਪੰਜ ਪਰਲੀ ਬਾਂਹ ਤੇ ਆ, ਛੇ ਸਿਰ ਤੇ ਆ। ਮੰਨ ਲਾ ਚੌਦਾਂ ਪੰਦਰਾਂ ਜਾਣੇ ਗੁਰੂ, ਚਾਰ ਗੱਡੀਆਂ, ਠੀਕ ਹੈ, ਇੱਕ ਉੱਤੋਂ ਪਲੈਨਿੰਗ ਫੋਲਣਾ, ਤੇ ਅਗਲੇ ਬੰਦੇ ਕੋਲ ਕੁਛ ਵੀ ਨੀ, ਇੱਕ ਹੈਗਾ ਜਵਾਕਾਂ ਨੂੰ, ਤੇ ਕਿੰਨੀ ਕੁ ਬਹਾਦਰੀ, ਇਹਨੂੰ ਕੀ ਆਖਾਂਗੇ ਮੈਂ।
ਹੂੰ। ਹਾਂ। ਹੁਣ ਕੰਪਲੇਂਟ ਕੀ ਸੁੱਖ ਦੀ ਕਰਾਉਣੀ?
ਹਾਂ ਨਾ ਸੁੱਖ ਮਨਜੀਤ ਦਾ ਮੂੰਹ ਤੇ।
ਆ ਜੇ ਹਿਸਾਬ ਤੇ ਸੱਟਾਂ ਲੱਗੀਆਂ ਤਾਂ ਤਿੰਨ ਸੌ ਸੱਤ ਬਣਦੀ ਆ।
ਹਾਂ, ਤਿੰਨ ਸੌ ਸੱਤ ਬਣਦੀ ਆ ਤੇ ਦੂਜਾ ਆਰਮ ਐਕਟ ਲੱਗਣਾ ਇੱਕ ਉਹ ਹਥਿਆਰ ਵਾਲਾ।